ਵੱਲੋਂ ਅੱਜ ਪੰਜਾਬ ਭਰ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ, ਟਰੈਕਟਰ ਪਰੇਡ ਕੀਤੀ ਜਾ ਰਹੀ ਹੈ। ਤੁਸੀਂ ਦੇਖੋ ਕਿ 26 ਜਨਵਰੀ ਦਾ ਦਿਨ ਹੈ, ਇਸ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਵੱਲੋਂ, ਦੂਜਾ ਸਮੇਂ ਤੇ ਦਿਖਾ ਦੇ, ਉਹ ਸਮੇਂ ਚੰਡੀਗੜ੍ਹ ਪੁਲਿਸ ਵੱਲੋਂ ਜਿਹੜੇ ਟਿੱਪਰ ਨੇ ਬਜਰੀ ਦੇ ਭਰੇ ਹੋਏ ਲਗਾ ਦਿੱਤੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਸਿੱਧੀਆਂ, ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ। ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਤੋਂ ਜੇ ਚੌਂਕ ਦੇ ਉੱਪਰ ਯੂ ਟਰਨ ਕਰਨ ਦੀ ਕੋਸ਼ਿਸ਼ ਕਰਨ ਲੱਗੇ ਸੀ, ਪਰ ਤੁਸੀਂ ਦੇਖੋ ਇੱਕ ਪਾਸੇ ਜਿਹੜੇ ਕਿਸਾਨ ਦਿਖਾ ਦਿਓ, ਇਸ ਪਾਸੇ ਕਿਸਾਨ ਜਿਹੜੇ ਨੇ ਆਪਣਾ ਟਰੈਕਟਰ ਮਾਰਚ ਜਿਹੜਾ ਲੈ ਕੇ ਆਏ ਨੇ। ਇਹ ਤਸਵੀਰਾਂ ਦੇਖੋ, ਇਸ ਜਗ੍ਹਾ ਉੱਤੋਂ ਯੂ ਟਰਨ ਕੀਤਾ ਜਾ ਰਿਹਾ ਹੈ। ਇਹ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਚੰਡੀਗੜ੍ਹ ਚੌਂਕ, ਚੰਡੀਗੜ੍ਹ ਚੌਂਕ ਤੋਂ ਪਹਿਲਾਂ ਹੀ ਜਿਹੜੀ ਤੁਸੀਂ ਦੇਖੋ ਕਿ ਨਾਲ ਦੀ ਤਸਵੀਰ ਦਿਖਾ ਦਿੰਦੇ ਆ, ਜਿੱਥੇ ਕਿ ਚੰਡੀਗੜ੍ਹ ਪੁਲਿਸ ਨੇ ਪੁਖਤਾ ਇੰਤਜ਼ਾਮ ਕਰ ਦਿੱਤੇ ਨੇ। ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ, ਕਿਉਂਕਿ ਚੰਡੀਗੜ੍ਹ ਵੜਨ ਦਾ ਜਿਹੜਾ ਰੂਟ ਪਲਾਨ ਕੀਤਾ ਜਾ ਰਿਹਾ ਸੀ, ਪਰ ਉਸ ਤੋਂ ਪਹਿਲਾਂ ਹੀ ਚੰਡੀਗੜ੍ਹ ਪੁਲਿਸ ਨੇ ਤੁਸੀਂ ਦੇਖੋ, ਜਿਹੜੇ ਬਜਰੀ ਦੇ ਭਰ ਕੇ ਟਿੱਪਰ ਇਹ ਲਗਾਏ ਗਏ ਨੇ। ਇਹ ਤੁਸੀਂ ਦੇਖੋ ਚੰਡੀਗੜ੍ਹ ਪੁਲਿਸ ਦੇ ਨਾਲ ਪੰਜਾਬ ਪੁਲਿਸ ਦੇ ਦੋਨੇ ਪਾਸੇ ਖੜੀ ਹੈ। ਤੁਸੀਂ ਦੇਖੋ ਨਾਲ ਦੀ ਤਸਵੀਰ ਦਿਖਾ ਦਿੰਦੇ ਹਾਂ, ਜਿੱਥੇ ਕਿ ਲੋਕ ਕਮਿਸ਼ਨ ਦੇ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿਵੇਂ ਜਿਹੜੇ ਕਿਸਾਨਾਂ ਵੱਲੋਂ ਇੱਕ ਪਰੇਡ ਕੀਤੀ ਜਾ ਰਹੀ ਹੈ। ਤਾਂ ਇੱਧਰ ਟਰੈਕਟਰ ਦਿਖਾਓ ਸੁਮਿਤ, ਇੱਕ ਵਾਰੀ ਟਰੈਕਟਰ ਦਿਖਾ ਦਿਓ ਕਿ ਜਿਵੇਂ ਤੁਸੀਂ ਦੇਖੋ ਵੱਡੀ ਗਿਣਤੀ ਦੇ ਟਰੈਕਟਰ ਜਿਹੜੇ ਪਹੁੰਚ ਰਹੇ ਨੇ। ਇਹ ਲਾਈਵ ਤਸਵੀਰਾਂ ਨੇ, ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ। ਨਾਲ ਦੇ ਉੱਧਰ ਕਰਕੇ ਦਿਖਾ ਦਿਓ ਇੱਕ ਮਿੰਟ ਟਰੈਕਟਰ। ਇਹ ਤਸਵੀਰ ਆ ਜਿਹੜੀ ਚੰਡੀਗੜ੍ਹ ਦੇ ਵਿੱਚ ਵੜਨ ਲੱਗੇ ਸੀ। ਦੱਸਿਆ ਜਾ ਰਿਹਾ ਕਿ ਕਿਸਾਨ ਟਰੈਕਟਰ ਮਾਰਚ ਕਰਨ ਲਈ, ਲੇਕਿਨ ਉਸ ਤੋਂ ਪਹਿਲਾਂ ਹੀ ਚੰਡੀਗੜ੍ਹ ਪੁਲਿਸ ਨੇ ਪੁਖਤਾ ਇੰਤਜ਼ਾਮ ਕਰਕੇ ਇਹ ਟਰੈਕਟਰ ਰੋਕਿਆ ਗਿਆ ਹੈ। ਤਸਵੀਰਾਂ ਤੁਸੀਂ ਲਾਈਵ ਦੇਖ ਲਓ, ਵੱਧ ਤੋਂ ਵੱਧ ਖਬਰ ਸ਼ੇਅਰ ਕਰਦੇ ਰਹੋ। ਕਿਸ ਤਰੀਕੇ ਨਾਲ ਤੁਸੀਂ ਦੇਖੋ ਕਿ ਟਰੈਕਟਰ ਮਾਰਚ ਜਿਹੜਾ ਕੀਤਾ ਜਾ ਰਿਹਾ, ਪਰੇਡ ਕੀਤੀ ਜਾ ਰਹੀ ਹੈ ਮੰਗਾਂ ਨੂੰ ਲੈ ਕੇ। ਜਿਹੜਾ ਤੁਸੀਂ ਦੇਖੋ ਮੰਗਾਂ ਨੂੰ ਲੈ ਕੇ, ਆਪਣੀ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਕਿਸਾਨ ਸੜਕਾਂ ਤੋਂ ਉਤਰੇ ਨੇ ਟਰੈਕਟਰ ਲੈ ਕੇ। ਤੁਸੀਂ ਦੇਖੋ ਨਾਲ ਦੀ ਨਾਲ ਬੈਰੀਕੇਡਿੰਗ ਜਿਹੜੀ ਪੁਲਿਸ ਵੱਲੋਂ ਕੀਤੀ ਹੋਈ ਹੈ, ਦੂਜੇ ਸਾਈਡ ਜਿਹੜੀ ਟ੍ਰੈਫਿਕ ਵੀ ਰੋਕੀ ਹੋਈ ਹੈ। ਵੀ ਦਿਖਾ ਤੁਹਾਨੂੰ ਉੱਤਰਲੇ ਪਾਸੇ ਚੰਡੀਗੜ੍ਹ ਪੁਲਿਸ ਵੱਲੋਂ ਪੂਰਾ ਜਿਹੜਾ ਪੁਖਤਾ ਇੰਤਜ਼ਾਮ ਕੀਤਾ ਸੀ, ਪਰ ਪਤਾ ਸੀ ਕਿਤੇ ਚੰਡੀਗੜ੍ਹ ਪੁਲਿਸ ਨੂੰ ਕਿ ਜਿਹੜੇ ਕਿਸਾਨ ਨੇ ਉਹ ਕਿਤੇ ਨਾ ਕਿਤੇ ਆਣ ਕੇ ਚੰਡੀਗੜ੍ਹ ਦੇ ਵਿੱਚ ਐਂਟਰ ਹੋ ਸਕਦੇ ਨੇ। ਪਰ ਤੁਸੀਂ ਦੇਖੋ ਚੰਡੀਗੜ੍ਹ ਦਾ ਇੱਕ ਰੂਟ ਬਣਾਇਆ ਜਾ ਰਿਹਾ ਕਿ ਜੇ ਚੰਡੀਗੜ੍ਹ ਦੇ ਅੰਦਰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ ਇਹ ਟਰੈਕਟਰਾਂ ਨੂੰ, ਤਾਂ ਬੈਰੀਅਰ ਚੌਕ, ਜਿਹੜਾ ਮੁੱਲਾਂਪੁਰ ਬੈਰੀਅਰ ਚੌਕ ਹੈ, ਉਸ ਤੋਂ ਪਹਿਲਾਂ ਤੁਸੀਂ ਦੇਖੋ ਜਿਹੜਾ ਇਸ ਜਗ੍ਹਾ ਉੱਤੇ ਰੋਕ ਲਿਆ ਤਾਂ ਟਰੈਕਟਰਾਂ ਨੂੰ। ਇਹ ਮੁੱਲਾਂਪੁਰ ਬੈਰੀਅਰ ਤਸਵੀਰ ਦਿਖਾ ਰਹੇ ਹਾਂ ਨਿਊ ਚੰਡੀਗੜ੍ਹ ਦੀ। ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਟਰੈਕਟਰ ਨੂੰ ਰੋਕ ਕੇ ਤੁਸੀਂ ਦੇਖੋ ਕਿ ਉਹਨਾਂ ਦੀ ਪਰੇਡ ਹੈ ਜਿਹੜੀ ਪੰਜਾਬ ਦੇ ਵਿੱਚ ਕਰਾਈ ਜਾ ਰਹੀ ਹੈ, ਚੰਡੀਗੜ੍ਹ ਦੇ ਵਿੱਚ ਨਹੀਂ ਐਂਟਰ ਹੋਣ ਦਿੱਤਾ ਜਾ ਰਿਹਾ। ਭਾਵੇਂ ਕਿ ਤੁਸੀਂ ਦੇਖੋ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਪਰ ਉਸ ਤੋਂ ਬਾਵਜੂਦ ਵੀ ਜਿਹੜਾ ਟਰੈਕਟਰ ਨੂੰ ਅੰਦਰ ਵੜਨ ਨਹੀਂ ਦਿੱਤਾ ਜਾ ਰਿਹਾ। ਇਹ ਤਸਵੀਰਾਂ ਨੇ, ਤੁਸੀਂ ਦੇਖੋ ਵੱਡੇ ਟਿੱਪਰ ਜਿਹੜੇ ਬਜਰੀ ਭਰੇ ਟਿੱਪਰ ਨੇ ਉਹ ਲਗਾ ਦਿੱਤੇ ਨੇ। ਦੂਜੇ ਪਾਸੇ ਨਾਲ ਦੀ ਨਾਲ ਜਿਹੜੀਆਂ ਬੱਸਾਂ ਭਰ ਕੇ ਲਈਆਂ ਨੇ, ਅਗਰ ਕਿਸਾਨ ਚੰਡੀਗੜ੍ਹ ਵਿੱਚ ਐਂਟਰ ਹੋਣ ਦੀ ਕੋਸ਼ਿਸ਼ ਕਰਦੇ ਨੇ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਗ੍ਰਿਫਤਾਰੀ ਵੀ ਪਾਈ ਜਾ ਸਕਦੀ ਸੀ। ਪਰ ਤੁਸੀਂ ਦੇਖੋ ਕਿ ਨਾਲ ਦੀ ਨਾਲ ਜਿਹੜੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਬੜੀ ਮੁਸਤੈਦੀ ਵਰਤੀ ਹੋਈ ਹੈ ਚੰਡੀਗੜ੍ਹ ਪੁਲਿਸ ਨੇ, ਕਿਸੇ ਤਰੀਕੇ ਨਾਲ ਵੀ ਜਿਹੜਾ ਟਰੈਕਟਰ ਮਾਰਚ ਹੈ ਉਹ ਚੰਡੀਗੜ੍ਹ ਦੇ ਵਿੱਚ ਨਹੀਂ ਹੋਣ ਦੇਣਾ। ਇਸ ਨੂੰ ਲੈ ਕੇ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਟਰੈਕਟਰ ਮਾਰਚ ਜਿਹੜਾ ਕੀਤਾ ਜਾ ਰਿਹਾ। ਆਹ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਚੰਡੀਗੜ੍ਹ ਪੁਲਿਸ ਦੇ ਨਾਲ ਪੰਜਾਬ ਪੁਲਿਸ ਜਿਹੜੀ ਲਗਾਤਾਰ ਇਸ ਜਗ੍ਹਾ ਉੱਤੇ ਮੁਸਤੈਦੀ ਨਾਲ ਖੜੀ ਹੈ, ਤਾਂ ਵੱਖ-ਵੱਖ ਟਰੈਕਟਰਾਂ ਦੇ ਨਾਲ ਪਰੇਡ ਕੀਤੀ ਜਾ ਰਹੀ ਹੈ। ਲਾਈਵ ਤਸਵੀਰਾਂ ਤੁਹਾਨੂੰ ਨਿਊ ਚੰਡੀਗੜ੍ਹ ਏਰੀਆ ਮੁੱਲਾਂਪੁਰ ਬੈਰੀਅਰ ਦਿਖਾ ਰਹੇ, ਜਿੱਥੇ ਕਿ ਚੰਡੀਗੜ੍ਹ ਐਂਟਰ ਹੁੰਦਾ ਹੈ, ਚੰਡੀਗੜ੍ਹ ਸ਼ੁਰੂ ਹੁੰਦਾ ਹੈ, ਉਸ ਜਗ੍ਹਾ ਉੱਤੇ ਇਹ ਤਸਵੀਰ ਹੈ ਜਿੱਥੇ ਤੁਸੀਂ ਦੇਖੋ ਕਿ ਭਾਰੀ ਗਿਣਤੀ ਦੇ ਵਿੱਚ ਪੁਲਿਸ ਲੱਗੀ ਹੋਈ ਹੈ। ਪੁਲਿਸ ਵੱਲੋਂ ਜਿਹੜੇ ਪੁਖਤਾ ਇੰਤਜ਼ਾਮ ਸਵੇਰ ਤੋਂ ਹੀ ਕਰ ਲਏ ਸੀ, ਜਿਸ ਤੋਂ ਬਾਅਦ ਇਹ ਪੁਲਿਸ ਨੂੰ ਸ਼ੱਕ ਸੀ ਕਿ ਕਿਤੇ ਨਾ ਕਿਤੇ ਚੰਡੀਗੜ੍ਹ ਦੇ ਵਿੱਚ ਕਿਸਾਨ ਆਪਣੀ ਟਰੈਕਟਰਾਂ ਦੀ ਪਰੇਡ ਕਰ ਸਕਦੇ ਨੇ, ਜਿਸ ਨੂੰ ਲੈ ਕੇ ਤੁਸੀਂ ਦੇਖੋ ਕਿ ਲੰਬੀ ਗਿਣਤੀ ਦੇ ਵਿੱਚ ਇਹ ਟਰੈਕਟਰ ਆਏ ਨੇ। ਦੂਜੇ ਪਾਸੇ ਜਿਹੜੀ ਟ੍ਰੈਫਿਕ ਜਿਹੜੀ ਪੁਲਿਸ ਵੱਲੋਂ ਰੋਕੀ ਹੋਈ ਹੈ। ਤਾਂ ਚੰਡੀਗੜ੍ਹ ਪੁਲਿਸ ਜਿਹੜੀ ਸਵੇਰ ਤੋਂ ਇਸ ਜਗ੍ਹਾ ਉੱਤੇ ਬੈਰੀਕੇਡ ਲਗਾ ਕੇ ਬੈਠੀ ਸੀ, ਕਿਸੇ ਤਰੀਕੇ ਨਾਲ ਜਿਹੜੇ ਕਿਸਾਨ ਹੈ ਉਹ ਚੰਡੀਗੜ੍ਹ ਦੇ ਵਿੱਚ ਐਂਟਰ ਨਾ ਹੋ ਸਕਣ। ਤਾਂ ਲੰਬੀ ਗਿਣਤੀ ਦੂਰ ਤੱਕ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਟ੍ਰੈਫਿਕ ਜਿਹੜੇ ਜਾਮ ਲੱਗ ਚੁੱਕਾ ਹੈ। ਤਾਂ ਟ੍ਰੈਫਿਕ ਜਾਮ ਤੁਸੀਂ ਦੇਖੋ ਕਿ ਦੂਰ ਤੱਕ, ਮੈਂ ਤਸਵੀਰਾਂ ਕਹਾਂਗਾ ਕੈਮਰਾਮੈਨ ਨੂੰ ਕਿ ਦਿਖਾ ਦਿਓ ਕਿ ਦੂਰ ਤੱਕ ਜਿਹੜੀ ਐਂਬੂਲੈਂਸ ਵੀ ਇੱਕ ਫਸੀ ਹੋਈ ਹੈ। ਸਾਹਮਣੇ ਤਸਵੀਰ ਦਿਖਾਓ ਸੁਮਿਤ, ਇੱਕ ਐਂਬੂਲੈਂਸ ਫਸੀ ਹੋਈ ਹੈ ਵਿੱਚ, ਜਿਹੜੀ ਲਗਾਤਾਰ ਕਿਸੇ ਮਰੀਜ਼ ਨੂੰ ਲੈ ਕੇ ਆਂਦੀ ਹੋਵੇਗੀ। ਉਹ ਤਸਵੀਰ ਦਿਖਾ ਦਿਓ ਕਿ ਜਿਸ ਤਰੀਕੇ ਨਾਲ ਦਿਖ ਰਿਹਾ ਕਿ ਸਾਹਮਣੇ ਐਂਬੂਲੈਂਸ ਜਿਹੜੀ ਇੱਕ ਫਸੀ ਹੋਈ ਹੈ ਇਸ ਟ੍ਰੈਫਿਕ ਦੇ ਵਿੱਚ। ਤਾਂ ਇਹ ਲਾਈਵ ਤਸਵੀਰਾਂ ਤੁਹਾਨੂੰ ਨਿਊ ਚੰਡੀਗੜ੍ਹ ਏਰੀਆ ਦਿਖਾ ਰਹੇ ਹਾਂ, ਮੁੱਲਾਂਪੁਰ ਬੈਰੀਅਰ ਦੇ। ਚੰਡੀਗੜ੍ਹ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਸੀ, ਵੱਡੇ ਟਿੱਪਰ ਜਿਹੜੇ ਭਰ ਕੇ ਖੜਾ ਦਿੱਤੇ ਸੀ, ਉਸ ਤੋਂ ਬਾਅਦ ਜਾ ਕੇ ਕਿਸਾਨਾਂ ਦੇ ਟਰੈਕਟਰ ਰੋਕੇ ਗਏ ਸੀ। ਤਾਂ ਟਰੈਕਟਰਾਂ ਨੂੰ ਜੋ ਟਰੈਕਟਰ ਦੇ ਮਾਲਕ ਸੀ ਜਾਂ ਫਿਰ ਅੱਗੇ ਜਿਹੜੇ ਲੋਕ ਹਿੱਤ ਮਿਸ਼ਨ ਦੇ ਮੈਂਬਰ ਸੀ, ਉਹਨਾਂ ਨੂੰ ਕਹਿੰਦਾ ਸੀ ਕਿ ਮੁੱਲਾਂਪੁਰ ਬੈਰੀਅਰ ਦਾ ਜਿਹੜਾ ਚੌਂਕ ਹੈ, ਚੌਂਕ ਤੋਂ ਪਹਿਲਾਂ ਹੀ ਜਿਹੜਾ ਕਿਤੇ ਟਰੈਕਟਰ ਕੱਟ ਜਾਣ ਤਾਂ ਚੌਂਕ ਦੇ ਉੱਪਰ ਨਹੀਂ ਘੁਮਾਣ ਦਿੱਤੇ। ਇਹ ਦੇਖੋ ਤਸਵੀਰ, ਇਹ ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਦੇ ਬਾਰਡਰ ਦੀ ਤਸਵੀਰ ਦਿਖਾ ਰਹੇ ਹਾਂ। ਚੰਡੀਗੜ੍ਹ ਬਾਰਡਰ ਦੇ ਉੱਪਰ ਤੁਸੀਂ ਦੇਖੋ ਕਿਵੇਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆਪਣੇ ਟਰੈਕਟਰ ਲੈ ਕੇ ਜਿਹੜਾ ਪਰੇਡ ਕਰ ਰਹੇ ਨੇ, ਕਿਉਂਕਿ ਇੱਕ ਪਾਸੇ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਜਗ੍ਹਾ ਜਗ੍ਹਾ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹ ਪਰੇਡ ਟਰੈਕਟਰਾਂ ਦੀ ਕੀਤੀ ਜਾ ਰਹੀ ਹੈ। ਤਾਂ ਦੇਖਦੇ ਹਾਂ ਜਿਸ ਤਰੀਕੇ ਨਾਲ ਇਹ ਪਰੇਡ ਦਾ ਕਿੰਨਾ ਕੁ ਅਸਰ ਸਰਕਾਰਾਂ ਉੱਤੇ ਪੈਂਦਾ, ਕਿੰਨੀ ਕੇਂਦਰ ਸਰਕਾਰ ਮੰਨਦੀ, ਕਿੰਨੀ ਪੰਜਾਬ ਸਰਕਾਰ ਮੰਨਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।